ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਜੇਕਰ ਤੁਸੀਂ ਵੀ ਪੀ ਆਰ ਇੱਕ ਸੌ ਇਕੱਤੀ ਝੋਨਾ ਲਗਾ ਰਹੇ ਹੋ ਤੇ ਚਾਹੁੰਦੇ ਹੋ ਕਿ ਇਸ ਦਾ ਬੰਪਰ ਝਾੜ ਆਵੇ, ਬਹੁਤ ਵਧੀਆ ਝਾੜ ਆਵੇ, ਤਾਂ ਮੇਰੀਆਂ ਆਹ ਦੋ ਚਾਰ ਗੱਲਾਂ ਨੂੰ ਪੱਲੇ ਬੰਨ੍ਹ ਲਓ। ਸਭ ਤੋਂ ਪਹਿਲਾਂ ਤਾਂ ਪੀ ਆਰ ਇੱਕ ਸੌ ਇਕੱਤੀ ਝੋਨੇ ਨੂੰ ਉੱਥੇ ਹੀ ਲਾਓ ਜਿੱਥੇ ਤੁਹਾਡਾ ਵਾਹਣ ਪੂਰਾ ਇੱਕ ਨੰਬਰ ਆ, ਪੂਰਾ ਤਕੜਾ ਵਾਹਣ ਆ ਤੇ ਚੰਗਾ ਪਾਣੀ ਆ, ਪੂਰਾ ਇੱਕ ਨੰਬਰ ਪਾਣੀ ਆ, ਜਾਂ ਉੱਥੇ ਨਹਿਰੀ ਪਾਣੀ ਵੀ ਵਾਧੂ ਆ। ਉਸ ਖੇਤ ਦੇ ਵਿੱਚ ਜੇਕਰ ਤੁਸੀਂ ਪੀ ਆਰ ਇੱਕ ਸੌ ਇਕੱਤੀ ਲਾਓਗੇ ਤਾਂ ਮਨ ਚਾਹਾ ਝਾੜ ਪਾਓਗੇ, ਵਧੀਆ ਝਾੜ ਆਊਗਾ। ਕਿਉਂਕਿ ਅਕਸਰ ਆਪਾਂ ਇਹ ਦੇਖਦੇ ਹਾਂ ਕਿ ਯਾਰ ਪੀ ਆਰ ਇੱਕ ਸੌ ਇਕੱਤੀ ਦੀ ਝੋਨੇ ਦੀ ਪਨੀਰੀ ਮਿਲਦੀ ਆ ਤੇ ਯਾਰ ਮੇਰਾ ਵਾਹਣ ਤਾਂ ਠੀਕ ਠਾਕ ਹੈ, ਇਸ 'ਚ ਦੱਬ ਦਿੰਦੇ ਆ। ਨਾ ਦੋਸਤੋ, ਫਿਰ ਆਪਾਂ ਬੰਪਰ ਝਾੜ ਦੀ ਆਸ ਨਹੀਂ ਰੱਖ ਸਕਦੇ। ਐਂ ਨਹੀਂ ਹੁੰਦਾ ਕਿ ਉਸ ਜਗ੍ਹਾ ਦੇ ਵਿੱਚ ਇਹ ਝੋਨਾ ਹੋਣਾ ਨਹੀਂ, ਹੋ ਜਾਊਗਾ, ਪਰੰਤੂ ਬੰਪਰ ਝਾੜ ਸਿਰਫ ਚੰਗੇ ਖੇਤ ਦੇ ਵਿੱਚ ਹੀ ਆਵੇਗਾ। ਇਹ ਗੱਲ ਜ਼ਰੂਰ ਪੱਲੇ ਬੰਨ੍ਹ ਲਓ। ਦੂਜੀ ਗੱਲ, ਜਦੋਂ ਆਪਾਂ ਪੀ ਆਰ ਇੱਕ ਸੌ ਇਕੱਤੀ ਝੋਨਾ ਲਾਉਣਾ ਤਾਂ ਛੇਤੀ ਤੋਂ ਛੇਤੀ ਇਹਦੇ ਵਿੱਚ ਰੇਹ ਪੂਰੀ ਕਰਨੀ ਆ। ਆਪਾਂ ਅਠਾਈ ਤੀਹ ਦਿਨਾਂ ਦੇ ਵਿੱਚ ਜਿੰਨੀ ਵੀ ਤੁਸੀਂ ਰੇਹ ਪਾਉਣਾ, ਚਾਹੇ ਦੋ ਗੱਟੇ ਪਾਉਂਦੇ ਹੋ ਚਾਹੇ ਚਾਰ ਗੱਟੇ ਪਾਉਂਦੇ ਹੋ, ਰੇਹ ਪੂਰੀ ਕਰ ਦਿਓ। ਕਿਉਂਕਿ ਪਿਛਲੇ ਸਾਲ ਮੈਂ ਇਹ ਝੋਨਾ ਆਪਣੇ ਖੇਤਾਂ ਵਿੱਚ ਲਗਾਇਆ ਸੀ। ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਇਹ ਮੇਰੇ ਖੇਤਾਂ ਵਿੱਚ ਲੱਗੇ ਪਿਛਲੇ ਸਾਲ ਦੀ ਪੀ ਆਰ ਇੱਕ ਸੌ ਇਕੱਤੀ ਦੀ ਹੈ। ਮੈਂ ਬਿਲਕੁਲ ਸੇਮ ਫਾਰਮੂਲਾ ਅਪਣਾਇਆ ਸੀ, ਅਠਾਈ ਤੀਹ ਦਿਨਾਂ ਵਿੱਚ ਜਿੰਨੀ ਯੂਰੀਆ ਪਾਉਣੀ ਸੀ ਪਾਤੀ ਤੇ ਝੋਨਾ ਤੁਹਾਡੇ ਸਾਹਮਣੇ ਆ। ਇਸ ਤੋਂ ਇਲਾਵਾ ਬਿਮਾਰੀਆਂ ਦੀ ਗੱਲ ਕਰੀਏ ਤਾਂ ਬਿਮਾਰੀਆਂ ਇਹਦੇ ਵਿੱਚ ਕੁਝ ਖਾਸ ਨਹੀਂ ਆਉਂਦੀਆਂ। ਕੋਈ ਵੀ ਨਵੀਂ ਵੈਰਾਈਟੀ ਹੈ, ਚਾਹੇ ਝੋਨੇ ਦੀ ਚਾਹੇ ਕਣਕ ਦੀ ਹੈ, ਉਹਨੂੰ ਆਪਾਂ ਖੇਤਾਂ ਵਿੱਚ ਤਾਂ ਹੀ ਲਾਉਂਦੇ ਆ ਕਿ ਇਹਦੇ ਵਿੱਚ ਬਿਮਾਰੀਆਂ ਘੱਟ ਆਉਂਦੀਆਂ। ਤਾਂ ਕਰਕੇ ਵਿਸ਼ੇਸ਼ਤਾ ਇਹਦੀ ਇਹੀ ਹੈ, ਨਵੀਂ ਵੈਰਾਈਟੀ ਹੋਣ ਕਰਕੇ ਇਹਦੇ ਵਿੱਚ ਬਿਮਾਰੀਆਂ ਬਹੁਤ ਜ਼ਿਆਦਾ ਘੱਟ ਆਉਂਦੀਆਂ। ਹਾਂ, ਇੱਕ ਗੱਲ ਮੇਰੀ ਪੱਲੇ ਬੰਨ੍ਹ ਲਓ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਪਹਿਲੇ ਸਾਲ ਜਦੋਂ ਇਹ ਵੈਰਾਈਟੀ ਰਿਲੀਜ਼ ਹੋਈ ਸੀਗੀ, ਉਸੇ ਸਾਲ ਪਹਿਲੇ ਸਾਲ ਹੀ ਬੁਰੀ ਤਰ੍ਹਾਂ ਪਿੱਟ ਗਈ ਸੀ, ਫਲਾਪ ਹੋ ਗਈ ਸੀ। ਕਾਰਨ ਕੀ ਕਿ ਇਸ ਝੋਨੇ ਦੇ ਵਿੱਚ ਪੀ ਆਰ ਇੱਕ ਸੌ ਇਕੱਤੀ ਝੋਨੇ ਦੇ ਵਿੱਚ ਜਿਹੜਾ ਆਹ ਬੂਟਾ ਆਪਣਾ ਬੌਣਾ ਰਹਿ ਜਾਂਦਾ, ਬੌਣਾ ਵਾਇਰਸ ਕਹਿ ਦਿੰਦੇ ਜਿਹਨੂੰ ਚੀਨੀ ਵਾਇਰਸ ਕਹਿ ਦਿੰਦੇ ਆ, ਬਹੁਤ ਜ਼ਿਆਦਾ ਆਇਆ ਸੀ, ਜਿਸ ਕਰਕੇ ਆਪਣੇ ਕਿਸਾਨ ਵੀਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ। ਪਰੰਤੂ ਪਿਛਲੇ ਸਾਲ ਮੈਂ ਵੀ ਲਗਾਈ ਸੀ, ਇਸ ਵੈਰਾਈਟੀ ਦੇ ਵਿੱਚ ਇੱਕ ਵੀ ਬੌਣੇ ਵਾਇਰਸ ਵਾਲਾ ਬੂਟਾ ਹੈ ਨਹੀਂ ਸੀ, ਤਾਂ ਕਰਕੇ ਇਸਨੇ ਬਹੁਤ ਬਹੁਤ ਹੀ ਜ਼ਿਆਦਾ ਬੰਪਰ ਝਾੜ ਦਿੱਤਾ ਸੀ। ਤਾਂ ਕਰਕੇ ਹੀ ਇਸ ਵਾਰ ਜੇਕਰ ਸਭ ਤੋਂ ਵੱਧ ਝੋਨਾ ਕੋਈ ਲੱਗੂਗਾ ਆਪਣੇ ਪੰਜਾਬ ਦੇ ਵਿੱਚ ਤਾਂ ਉਹ ਪੀ ਆਰ ਇੱਕ ਸੌ ਇਕੱਤੀ ਹੀ ਆ। ਹਰੇਕ ਕਿਸਾਨ ਵੀਰ ਦੀ ਜ਼ਬਾਨ ਤੇ ਇਹੀ ਆ ਕਿ ਮੈਂ ਪੀ ਆਰ ਇੱਕ ਸੌ ਇਕੱਤੀ ਝੋਨਾ ਹੀ ਲਾਉਣਾ, ਕਿਉਂਕਿ ਪਿਛਲੇ ਸਾਲ ਇਸ ਵੈਰਾਈਟੀ ਨੇ ਬੰਪਰ ਝਾੜ ਦਿੱਤਾ ਸੀਗਾ। ਹਾਂ, ਇਹ ਗੱਲ ਨੋਟ ਕਰਨੀ ਆ ਕਿ ਪਹਿਲੇ ਸਾਲ ਇਸ ਨੂੰ ਬੌਣਾ ਵਾਇਰਸ ਬਹੁਤ ਜ਼ਿਆਦਾ ਆਇਆ ਸੀਗਾ। ਵੈਸੇ ਤਾਂ ਬੌਣਾ ਵਾਇਰਸ ਕਿਸੇ ਵੀ ਝੋਨੇ ਦੀ ਵੈਰਾਈਟੀ ਨੂੰ ਆ ਸਕਦਾ, ਪਰੰਤੂ ਆਪਾਂ ਨੂੰ ਇਹ ਵੀ ਧਿਆਨ 'ਚ ਰੱਖਣਾ ਚਾਹੀਦਾ ਕਿ ਸਭ ਤੋਂ ਵੱਧ ਜੇਕਰ ਕੋਈ ਵੈਰਾਈਟੀ ਸੀਗੀ ਜਿਹਨੂੰ ਆਇਆ ਸੀ ਤਾਂ ਉਹ ਸਿਰਫ ਪੀ ਆਰ ਇੱਕ ਸੌ ਇਕੱਤੀ ਹੀ ਸੀ। ਯਾਦ ਰਹੇ, ਆਪਾਂ ਪਹਿਲੀ ਯੂਰੀਆ ਇਸ ਝੋਨੇ ਨੂੰ ਇੱਕ ਹਫ਼ਤੇ ਬਾਅਦ ਪਾਉਣੀ ਆ ਤੇ ਪੱਚੀ ਕਿਲੋ ਤੋਂ ਲੈ ਕੇ ਪੈਂਤੀ ਕਿਲੋ ਦੇ ਵਿਚਕਾਰ ਪਾਉਣੀ ਆ ਤੇ ਪਹਿਲੀ ਯੂਰੀਆ ਇਕੱਲੀ ਪਾਉਣੀ ਆ। ਜੋ ਵੀ ਸਮਾਨ ਪਾਉਣਾ ਤੁਸੀਂ ਦੂਜੀ ਯੂਰੀਆ ਨਾਲ ਮਿਕਸ ਕਰਕੇ ਜਾਂ ਦਸ ਦਿਨਾਂ ਬਾਅਦ ਹੀ ਪਾਉਣਾ, ਜਦੋਂ ਝੋਨੇ ਲੱਗਣ ਨੂੰ ਦਸ ਬਾਰਾਂ ਦਿਨ ਹੋ ਗਏ ਉਸ ਤੋਂ ਬਾਅਦ ਪਾਉਣਾ, ਚਾਹੇ ਤੁਸੀਂ ਜ਼ਿੰਕ ਪਾਉਣੀ ਆ, ਚਾਹੇ ਤੁਸੀਂ ਮੈਗਨੀਸ਼ੀਅਮ ਪਾਉਣਾ ਜਾਂ ਕੋਈ ਹੋਰ ਸਮਾਨ ਪਾਉਣਾ। ਇਹ ਦੋ ਤਿੰਨ ਗੱਲਾਂ ਦਾ ਧਿਆਨ ਰੱਖੋ। ਬਿਮਾਰੀਆਂ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਇਸ ਵਿੱਚ ਕੁਝ ਖਾਸ ਨਹੀਂ, ਕੋਈ ਵੀ ਬਿਮਾਰੀ ਦਾ ਅਟੈਕ ਨਹੀਂ ਆਇਆ। ਐਂਡ ਤੱਕ ਬਿਲਕੁਲ ਹਰਾ ਭਰਾ ਪੱਕਦਾ ਤੇ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਇਸ ਝੋਨੇ ਦੀ ਮੇਨ ਖਾਸੀਅਤ ਇਹੀ ਹੈ ਕਿ ਦੇਖਣ ਦੇ ਵਿੱਚ ਇਹ ਝੋਨਾ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।